ਪੰਜਾਬ ਦੇ ਅੰਦਰ ਡੇਢ ਦਰਜਨ ਤੋਂ ਜ਼ਿਆਦਾ ਲੋਕ ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਪੀ ਕੇ ਮਾਰੇ ਗਏ ਔਰ ਪੰਜਾਬ ਦੀ ਸਰਕਾਰ, ਭਗਵੰਤ ਮਾਨ ਕਹਿ ਰਹੇ ਆ ਕਿ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਭਗਵੰਤ ਮਾਨ ਜੀ, ਬਖਸ਼ਣਾ ਕਿਹਨਾਂ ਨੂੰ ਆ? ਜਿਨ੍ਹਾਂ ਨੂੰ ਬਖਸ਼ਣਾ ਉਹ ਤਾਂ ਤੁਹਾਡੀ ਕੁਰਸੀ ਤੇ ਚੜ੍ਹ ਕੇ ਬੈਠੇ ਨੇ। ਮਨੀਸ਼ ਸਿਸੋਦੀਆ ਕੱਲ੍ਹ ਪੰਜਾਬ ਭਵਨ ਦੇ ਅੰਦਰ ਮੁੱਖ ਮੰਤਰੀ ਵਾਲੀ ਕੁਰਸੀ ਤੇ ਬੈਠ ਕੇ ਫੈਸਲਾ ਲੈ ਰਹੇ ਨੇ। ਭਗਵੰਤ ਮਾਨ ਜੀ ਕੋਲ ਤੇ ਕੋਈ ਪਾਵਰ ਹੀ ਨਹੀਂ, ਤੁਸੀਂ ਕਿਹਨੂੰ ਫੜੋਗੇ ਤੇ ਕਿਹਨੂੰ ਬਖਸ਼ੋਗੇ? ਅਗਰ ਫੜਨਾ ਹੈ ਤੇ ਸ਼ਰਾਬ ਦੇ ਜਿਹੜਾ ਕਾਰੋਬਾਰੀ ਨੇ, ਉਹ ਸਭ ਤੋਂ ਵੱਡੇ ਅਰਵਿੰਦ ਕੇਜਰੀਵਾਲ ਜੀ ਤੇ ਮਨੀਸ਼ ਸਿਸੋਦੀਆ ਜੀ ਨੇ, ਜਿਨ੍ਹਾਂ ਨੇ ਦਿੱਲੀ ਅੰਦਰ ਵੀ ਇਹੀ ਸ਼ਰਾਬ ਦਾ ਕਾਰੋਬਾਰ ਕੀਤਾ, ਦਿੱਲੀ ਲੋਕਾਂ ਨੇ ਭਜਾਇਆ, ਹੁਣ ਇਹ ਭਗੌੜੇ ਪੰਜਾਬ 'ਚ ਪਹੁੰਚ ਗਏ ਨੇ। ਤੁਹਾਡੀ ਕੁਰਸੀ ਦਬਲ ਕੇ ਬੈਠੇ ਨੇ, ਤੁਹਾਡੀ ਕੁਰਸੀ ਤੇ ਬੈਠ ਕੇ ਫੈਸਲੇ ਲੈ ਰਹੇ ਨੇ ਔਰ ਤੁਸੀਂ ਕਹਿ ਰਹੇ ਜੇ ਇਹ ਸ਼ਰਾਬ ਨਾਲ ਮਰੇ ਲੋਕ ਕਤਲੇਆਮ ਹੈ। ਬਿਲਕੁਲ ਕਤਲੇਆਮ ਹੈ, ਪਰ ਕਤਲੇਆਮ ਕਰਨ ਵਾਲੇ ਕੋਈ ਹੋਰ ਨਹੀਂ, ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਜੀ ਨੇ। ਕੀ ਭਗਵੰਤ ਮਾਨ ਜੀ, ਤੁਸੀਂ ਇਹਨਾਂ ਤੇ ਕਾਰਵਾਈ ਕਰੋਗੇ? ਕਿਆ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰੋਗੇ, ਜਿਹੜੇ ਪੰਜਾਬ ਦੀ ਖੁਦ ਮੁਖਤਿਆਰੀ ਨੂੰ ਚੈਲੰਜ ਕਰਦੇ ਨੇ ਔਰ ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਕੇ ਫੈਸਲੇ ਲੈ ਰਹੇ ਨੇ? ਅਗਰ ਇਸ ਕਤਲੇਆਮ ਦਾ ਕੋਈ ਜ਼ਿੰਮੇਵਾਰ ਆ ਤੇ ਸ਼ਰਾਬ ਦਾ ਤਸਕਰੀ ਕਰਾਉਣ ਵਾਲੇ, ਸ਼ਰਾਬ ਦੇ ਪੈਸੇ ਲੈਣ ਵਾਲੇ, ਸ਼ਰਾਬ ਦੇ ਕਾਰੋਬਾਰੀਆਂ ਨਾਲ ਸਾਂਝ ਪਾਉਣ ਵਾਲੇ, ਜਿਹੜੇ ਦਿੱਲੀ 'ਚ ਵੀ ਜਿਨ੍ਹਾਂ ਨੇ ਪਾਈ ਸੀਗੀ, ਉਹ ਨੇ ਮਨੀਸ਼ ਸਿਸੋਦੀਆ ਜੀ ਤੇ ਅਰਵਿੰਦ ਕੇਜਰੀਵਾਲ ਜੀ। ਹੈ ਹਿੰਮਤ, ਇਹਨਾਂ ਤੇ ਕਾਰਵਾਈ ਕਰਕੇ ਦਿਖਾਓ। ਔਰ ਮੈਂ ਦੱਸਣਾ ਚਾਹੁੰਦਾ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵੀ, ਇਹ ਪੰਜਾਬ ਦੇ ਲੋਕ ਨੇ, ਇਹ ਤੁਹਾਡੇ ਪੈਰਾਂ ਥੱਲੇ ਐਸੀ ਅੱਗ ਬਾਲ ਦੇਣਗੇ, ਤੁਹਾਨੂੰ ਭੱਜਣ ਦਾ ਰਾਹ ਨਹੀਂ ਲੱਭਣ ਦੇਣਗੇ। ਇਸ ਪੰਜਾਬ ਅੰਦਰ ਇਸੇ ਤਰ੍ਹਾਂ ਆ ਕੇ ਜ਼ਕਰੀਆ ਖਾਨ ਨੇ, ਇਸੇ ਤਰ੍ਹਾਂ ਆ ਕੇ ਅਬਦਾਲੀ ਨੇ, ਇਸੇ ਤਰ੍ਹਾਂ ਆ ਕੇ ਗੋਰਿਆਂ ਨੇ ਰਾਜ ਕਰਨ ਦੀ ਕੋਸ਼ਿਸ਼ ਕੀਤੀ ਸੀ। ਸਿੱਖਾਂ ਨੇ ਉਹਨਾਂ ਨੂੰ ਐਸਾ ਮੂੰਹ ਤੋੜ ਜਵਾਬ ਦਿੱਤਾ ਜੋ ਉਹਨਾਂ ਦੇ ਕੋਈ ਨਾਮ ਲੈਣ ਵਾਲਾ ਨਹੀਂ। ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਕੋਈ ਜ਼ਿੰਮੇਵਾਰ ਆ ਪੰਜਾਬ ਦੇ ਇਸ ਕਤਲੇਆਮ ਦਾ ਤੇ ਉਹ ਤੁਸੀਂ ਖੁਦ ਜੇ। ਜੇ ਕੋਈ ਕਾਰਵਾਈ ਹੋਣੀ ਚਾਹੀਦੀ ਆ ਤੇ ਗਵਰਨਰ ਸਾਹਿਬ ਨੂੰ ਅਨਕਨਸਟੀਟਿਊਸ਼ਨਲ ਸਰਕਾਰ ਚਲਾਉਣ ਵਾਸਤੇ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਤੇ ਔਰ ਮਰਡਰ ਦਾ ਮੁਕੱਦਮਾ ਇਹਨਾਂ ਤੇ ਦਰਜ ਹੋਣਾ ਚਾਹੀਦਾ।